ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕਾ ਦੁਆਰਾ ਐਚ ਵਨ ਬੀ ਵੀਜ਼ਾ ਉੱਤੇ ਇੱਕ ਲੱਖ ਡਾਲਰ ਦੀ ਭਾਰੀ ਫੀਸ ਲਗਾਏ ਜਾਣ ਤੋਂ ਬਾਅਦ ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਹਲਚਲ ਤੇਜ਼ ਹੋ ਗਈ ਹੈ, ਖਾਸ ਕਰਕੇ ਭਾਰਤ ਦੇ ਵਿੱਚ, ਜਿੱਥੇ ਵੱਡੀ ਗਿਣਤੀ ਦੇ ਵਿੱਚ ਤਕਨੀਕੀ ਕਰਮਚਾਰੀ ਅਮਰੀਕਾ ਜਾਂਦੇ ਨੇ। ਇਸ ਸਥਿਤੀ ਦਾ ਫਾਇਦਾ ਚੁੱਕਦੇ ਹੋਏ ਗੁਆਂਢੀ ਦੇਸ਼ ਚੀਨ ਨੇ ਵਿਸ਼ਵ ਪ੍ਰਤਿਭਾ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੇ ਲਈ ਇੱਕ ਨਵਾਂ ਕਦਮ ਚੁੱਕਿਆ ਹੈ। ਚੀਨ ਨੇ ਇੱਕ ਅਕਤੂਬਰ ਤੋਂ ਇੱਕ ਨਵਾਂ ਕੇ ਵੀਜ਼ਾ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਹੈ, ਜਿਸ ਨੂੰ ਅਮਰੀਕਾ ਦੇ ਐਚ ਵਨ ਬੀ ਵੀਜ਼ਾ ਦਾ ਚੀਨੀ ਸੰਸਕਰਣ ਕਿਹਾ ਜਾ ਰਿਹਾ ਹੈ। ਯੂਨਾਈਟਿਡ ਕਿੰਗਡਮ, ਆਸਟ੍ਰੇਲੀਆ ਅਤੇ ਪੁਰਤਗਾਲ ਸਮੇਤ ਹੋਰ ਪ੍ਰਮੁੱਖ ਅੰਤਰਰਾਸ਼ਟਰੀ ਸਹਿਯੋਗੀ ਇੱਕ ਸੁਤੰਤਰ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਦੇ ਵਿੱਚ ਕੈਨੇਡਾ ਦੇ ਨਾਲ ਸ਼ਾਮਲ ਹੋਏ ਨੇ ਅਤੇ ਹੋਰਾਂ ਦੇ ਇਸ ਹਫ਼ਤੇ ਨਿਊਯਾਰਕ ਦੇ ਵਿੱਚ ਸੰਯੁਕਤ ਰਾਸ਼ਟਰ ਮਹਾਸਭਾ ਦੇ ਅੱਸੀਵੇਂ ਸੈਸ਼ਨ ਦੌਰਾਨ ਸ਼ਾਮਲ ਹੋਣ ਦੀ ਉਮੀਦ ਸੀ। ਸੰਭਾਵਿਤ ਤੌਰ ਉੱਤੇ ਟਰੰਪ ਪ੍ਰਸ਼ਾਸਨ ਦੇ ਲਈ ਅੰਦੋਲਨ ਦਾ ਕਾਰਨ ਬਣ ਸਕਦਾ ਹੈ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਇਹ ਕਦਮ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਇਹ ਹਮਾਸ, ਉਹ ਸਮੂਹ ਜਿਸ ਨੇ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਹਮਲਿਆਂ ਦੀ ਅਗਵਾਈ ਕੀਤੀ ਸੀ, ਉਸ ਨੂੰ ਹੌਸਲਾ ਦਿੰਦਾ ਹੈ ਅਤੇ ਜੰਗਬੰਦੀ ਸਮਝੌਤੇ ਉੱਤੇ ਗੱਲਬਾਤ ਅਤੇ ਬੰਧਕਾਂ ਦੀ ਰਿਹਾਈ ਨੂੰ ਹੋਰ ਵੀ ਮੁਸ਼ਕਲ ਬਣਾਉਂਦਾ ਹੈ। ਅਮਰੀਕੀ ਵਿਦੇਸ਼ ਵਿਭਾਗ ਨੇ ਇੱਕ ਈਮੇਲ ਕੀਤੇ ਬਿਆਨ ਦੇ ਵਿੱਚ ਕਿਹਾ ਕਿ ਉਸ ਦਾ ਧਿਆਨ ਗੰਭੀਰ ਕੂਟਨੀਤੀ ਉੱਤੇ ਰਹਿੰਦਾ ਹੈ, ਪ੍ਰਦਰਸ਼ਨਕਾਰੀ ਇਸ਼ਾਰਿਆਂ ਉੱਤੇ ਨਹੀਂ। ਵਿਦੇਸ਼ ਵਿਭਾਗ ਦੇ ਪ੍ਰੈਸ ਦਫ਼ਤਰ ਨੇ ਕਿਹਾ ਕਿ ਸਾਡੀਆਂ ਤਰਜੀਹਾਂ ਸਪਸ਼ਟ ਨੇ: ਬੰਧਕਾਂ ਦੀ ਰਿਹਾਈ, ਇਜ਼ਰਾਈਲ ਦੀ ਸੁਰੱਖਿਆ ਅਤੇ ਪੂਰੇ ਖੇਤਰ ਦੇ ਲਈ ਸ਼ਾਂਤੀ ਅਤੇ ਖੁਸ਼ਹਾਲੀ, ਜੋ ਕਿ ਹਮਾਸ ਤੋਂ ਮੁਕਤ ਹੀ ਸੰਭਵ ਹੈ। ਅਸੀਂ ਉਹਨਾਂ ਟੀਚਿਆਂ ਦੇ ਲਈ ਆਪਣੇ ਸਹਿਯੋਗੀਆਂ ਅਤੇ ਭਾਈਵਾਲਾਂ ਦੇ ਨਾਲ ਕੰਮ ਕਰਨਾ ਜਾਰੀ ਰੱਖਾਂਗੇ। ਦੱਸਦੀਏ, ਕੈਨੇਡਾ ਲੰਬੇ ਸਮੇਂ ਤੋਂ ਦੋ ਰਾਜ ਹੱਲ ਦੀ ਮੰਗ ਕਰਦਾ ਆ ਰਿਹਾ ਹੈ, ਇੱਕ ਫਲਸਤੀਨੀ ਰਾਜ ਜੋ ਇਜ਼ਰਾਈਲ ਦੇ ਨਾਲ ਸ਼ਾਂਤੀ ਦੇ ਨਾਲ ਮੌਜੂਦ ਹੈ ਤੇ ਸਾਲਾਂ ਤੋਂ ਓਟਵਾ ਨੇ ਸੁਝਾਅ ਦਿੱਤਾ ਸੀ ਕਿ ਮਾਨਤਾ ਸਿਰਫ ਫਲਸਤੀਨੀ ਅਤੇ ਇਜ਼ਰਾਈਲੀ ਨੇਤਾਵਾਂ ਦੇ ਵਿਚਕਾਰ ਸ਼ਾਂਤੀ ਗੱਲਬਾਤ ਦੇ ਅੰਤ ਉੱਤੇ ਹੀ ਮਿਲੇਗੀ। ਇਜ਼ਰਾਈਲ ਦੇ ਲਈ ਹਮਾਸ ਅੱਤਵਾਦ ਦੇ ਵਿਆਪਕ ਖਤਰੇ, ਪੱਛਮੀ ਕੰਢੇ ਦੇ ਵਿੱਚ ਇਜ਼ਰਾਈਲੀ ਬਸਤੀਆਂ ਦੇ ਫੈਲਾਅ ਅਤੇ ਗਾਜ਼ਾ ਦੇ ਵਿੱਚ ਮਨੁੱਖੀ ਤਬਾਹੀ ਦੇ ਵਿੱਚ ਇਜ਼ਰਾਈਲੀ ਸਰਕਾਰ ਦੇ ਯੋਗਦਾਨ ਦੇ ਨਾਲ ਕਾਰਨੀ ਨੇ ਕਿਹਾ ਕਿ ਇਹ ਸੰਭਾਵਨਾ ਲਗਾਤਾਰ ਅਤੇ ਗੰਭੀਰ ਰੂਪ ਦੇ ਵਿੱਚ ਖਤਮ ਹੋ ਗਈ ਹੈ। ਇਸ ਸੰਦਰਭ ਦੇ ਵਿੱਚ ਕੈਨੇਡਾ ਫਲਸਤੀਨੀ ਰਾਜ ਨੂੰ ਮਾਨਤਾ ਦਿੰਦਾ ਹੈ ਤੇ ਫਲਸਤੀਨ ਰਾਜ ਅਤੇ ਇਜ਼ਰਾਈਲ ਰਾਜ ਦੋਵਾਂ ਦੇ ਲਈ ਇੱਕ ਸ਼ਾਂਤੀਪੂਰਨ ਭਵਿੱਖ ਦੇ ਵਾਅਦੇ ਨੂੰ ਬਚਾਉਣ ਦੇ ਲਈ ਸਾਡੀ ਭਾਈਵਾਲੀ ਦੀ ਪੇਸ਼ਕਸ਼ ਕਰਦਾ ਹੈ। ਇਸ ਦੇ ਨਾਲ ਹੀ ਕਾਰਨੀ ਨੇ ਵੀ ਕਿਹਾ ਕਿ ਕੈਨੇਡਾ ਦੋ ਰਾਜੀ ਹੱਲ ਦੀ ਸੰਭਾਵਨਾ ਨੂੰ ਸੁਰੱਖਿਅਤ ਰੱਖਣ ਦੇ ਲਈ ਇੱਕ ਤਾਲਮੇਲ ਵਾਲੇ ਅੰਤਰਰਾਸ਼ਟਰੀ ਯਤਨਾਂ ਦੇ ਹਿੱਸੇ ਵਜੋਂ ਅਜਿਹਾ ਕਰਦਾ ਹੈ। ਇਸ ਕਦਮ ਦੀ ਕੈਨੇਡਾ ਦੇ ਕੁਝ ਯਹੂਦੀ ਸੰਗਠਨਾਂ ਦੇ ਵੱਲੋਂ ਨਿੰਦਾ ਕੀਤੀ ਗਈ ਹੈ ਤੇ ਸੈਂਟਰ ਫਾਰ ਇਜ਼ਰਾਈਲ ਐਂਡ ਯਹੂਦੀ ਮਾਮਲਿਆਂ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਅੱਤਵਾਦੀਆਂ ਦੁਆਰਾ ਚਲਾਏ ਜਾ ਰਹੇ ਖੇਤਰ ਅਤੇ ਜਿੱਥੇ ਬੰਧਕ ਕੈਦ ਦੇ ਵਿੱਚ ਰਹਿੰਦੇ ਨੇ, ਉਸੇ ਰਾਜ ਨੂੰ ਮਾਨਤਾ ਦੇਣਾ ਸੱਤ ਅਕਤੂਬਰ ਦੇ ਅੱਤਵਾਦੀ ਹਮਲਿਆਂ ਦਾ ਇਨਾਮ ਹੈ। ਦੱਸਦੀਏ, ਇੱਕ ਸਾਂਝੇ ਬਿਆਨ ਦੇ ਵਿੱਚ ਉਸ ਹਮਲੇ ਵਿੱਚ ਹਮਾਸ ਦੁਆਰਾ ਮਾਰੇ ਗਏ ਅੱਠ ਕੈਨੇਡੀਅਨਸ ਦੇ ਕੁਝ ਰਿਸ਼ਤੇਦਾਰਾਂ ਨੇ ਕਿਹਾ ਕਿ ਇਸ ਦਹਿਸ਼ਤ ਦੇ ਮਾਹੌਲ ਨੂੰ ਮਾਨਤਾ ਦੇ ਇਨਾਮ ਦੇਣਾ ਸਿਰਫ ਲਾਪਰਵਾਹੀ ਹੀ ਨਹੀਂ ਹੈ, ਇਹ ਇੱਕ ਵਿਸ਼ਵਾਸਘਾਤ ਹੈ ਅਤੇ ਗਾਜ਼ਾ ਦੀਆਂ ਸੁਰੰਗਾਂ ਦੇ ਵਿੱਚ ਹਜੇ ਵੀ ਬੰਦ ਬੰਧਕਾਂ ਦੀ ਜਾਨਾਂ ਨੂੰ ਖਤਰੇ ਵਿੱਚ ਪਾਉਂਦਾ ਹੈ।
ਜੀ ਹਾਂ, ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਨੇ ਵੀ ਇੱਕ ਬਿਆਨ ਦੇ ਵਿੱਚ ਪ੍ਰਤੀਕਿਰਿਆ ਦਿੱਤੀ, ਕਿਹਾ ਕਿ ਇਹ ਕਦਮ ਕੈਨੇਡਾ ਦੇ ਮੁੱਦਿਆਂ ਤੋਂ ਧਿਆਨ ਭਟਕਾਉਣ ਵਾਲਾ ਹੈ ਅਤੇ ਇਹ ਵੀ ਕਿਹਾ ਕਿ ਇਜ਼ਰਾਈਲ ਦੇ ਆਪਣੇ ਬਚਾਅ ਦੇ ਅਧਿਕਾਰ ਦਾ ਸਮਰਥਨ ਕਰਦਾ ਹੈ। ਤੇ ਕਾਰਨੀ ਨੇ ਜੁਲਾਈ ਦੇ ਵਿੱਚ ਐਲਾਨ ਕੀਤਾ ਸੀ ਕਿ ਕੈਨੇਡਾ ਅਧਿਕਾਰਤ ਤੌਰ ਉੱਤੇ ਫਲਸਤੀਨ ਰਾਜ ਨੂੰ ਮਾਨਤਾ ਦੇਵੇਗਾ, ਜਦੋਂ ਤੱਕ ਕਿ ਫਲਸਤੀਨੀ ਅਥਾਰਟੀ ਕੁਝ ਸ਼ਰਤਾਂ ਪੂਰੀਆਂ ਕਰਦੀ ਹੈ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕਾ ਦੁਆਰਾ ਐਚ ਵਨ ਬੀ ਵੀਜ਼ਾ ਉੱਤੇ ਇੱਕ ਲੱਖ ਡਾਲਰ ਦੀ ਭਾਰੀ ਫੀਸ ਲਗਾਏ ਜਾਣ ਤੋਂ ਬਾਅਦ ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਹਲਚਲ ਤੇਜ਼ ਹੋ ਗਈ ਹੈ, ਖਾਸ ਕਰਕੇ ਭਾਰਤ ਦੇ ਵਿੱਚ, ਜਿੱਥੇ ਵੱਡੀ ਗਿਣਤੀ ਦੇ ਵਿੱਚ ਤਕਨੀਕੀ ਕਰਮਚਾਰੀ ਅਮਰੀਕਾ ਜਾਂਦੇ ਨੇ। ਇਸ ਸਥਿਤੀ ਦਾ ਫਾਇਦਾ ਚੁੱਕਦੇ ਹੋਏ ਗੁਆਂਢੀ ਦੇਸ਼ ਚੀਨ ਨੇ ਵਿਸ਼ਵ ਪ੍ਰਤਿਭਾ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੇ ਲਈ ਇੱਕ ਨਵਾਂ ਕਦਮ ਚੁੱਕਿਆ ਹੈ। ਚੀਨ ਨੇ ਇੱਕ ਅਕਤੂਬਰ ਤੋਂ ਇੱਕ ਨਵਾਂ ਕੇ ਵੀਜ਼ਾ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਹੈ, ਜਿਸ ਨੂੰ ਅਮਰੀਕਾ ਦੇ ਐਚ ਵਨ ਬੀ ਵੀਜ਼ਾ ਦਾ ਚੀਨੀ ਸੰਸਕਰਣ ਕਿਹਾ ਜਾ ਰਿਹਾ ਹੈ। ਯੂਨਾਈਟਿਡ ਕਿੰਗਡਮ, ਆਸਟ੍ਰੇਲੀਆ ਅਤੇ ਪੁਰਤਗਾਲ ਸਮੇਤ ਹੋਰ ਪ੍ਰਮੁੱਖ ਅੰਤਰਰਾਸ਼ਟਰੀ ਸਹਿਯੋਗੀ ਇੱਕ ਸੁਤੰਤਰ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਦੇ ਵਿੱਚ ਕੈਨੇਡਾ ਦੇ ਨਾਲ ਸ਼ਾਮਲ ਹੋਏ ਨੇ ਅਤੇ ਹੋਰਾਂ ਦੇ ਇਸ ਹਫ਼ਤੇ ਨਿਊਯਾਰਕ ਦੇ ਵਿੱਚ ਸੰਯੁਕਤ ਰਾਸ਼ਟਰ ਮਹਾਸਭਾ ਦੇ ਅੱਸੀਵੇਂ ਸੈਸ਼ਨ ਦੌਰਾਨ ਸ਼ਾਮਲ ਹੋਣ ਦੀ ਉਮੀਦ ਸੀ। ਸੰਭਾਵਤ ਤੌਰ ਉੱਤੇ ਟਰੰਪ ਪ੍ਰਸ਼ਾਸਨ ਦੇ ਲਈ ਅੰਦੋਲਨ ਦਾ ਕਾਰਨ ਬਣ ਸਕਦਾ ਹੈ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਇਹ ਕਦਮ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਇਹ ਹਮਾਸ, ਉਹ ਸਮੂਹ ਜਿਸ ਨੇ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਹਮਲਿਆਂ ਦੀ ਅਗਵਾਈ ਕੀਤੀ ਸੀ, ਉਸ ਨੂੰ ਹੌਸਲਾ ਦਿੰਦਾ ਹੈ ਅਤੇ ਜੰਗਬੰਦੀ ਸਮਝੌਤੇ ਉੱਤੇ ਗੱਲਬਾਤ ਅਤੇ ਬੰਧਕਾਂ ਦੀ ਰਿਹਾਈ ਨੂੰ ਹੋਰ ਵੀ ਮੁਸ਼ਕਲ ਬਣਾਉਂਦਾ ਹੈ। ਅਮਰੀਕੀ ਵਿਦੇਸ਼ ਵਿਭਾਗ ਨੇ ਇੱਕ ਈਮੇਲ ਕੀਤੇ ਬਿਆਨ ਦੇ ਵਿੱਚ ਕਿਹਾ ਕਿ ਉਸ ਦਾ ਧਿਆਨ ਗੰਭੀਰ ਕੂਟਨੀਤੀ ਉੱਤੇ ਰਹਿੰਦਾ ਹੈ, ਪ੍ਰਦਰਸ਼ਨਕਾਰੀ ਇਸ਼ਾਰਿਆਂ ਉੱਤੇ ਨਹੀਂ। ਵਿਦੇਸ਼ ਵਿਭਾਗ ਦੇ ਪ੍ਰੈਸ ਦਫ਼ਤਰ ਨੇ ਕਿਹਾ ਕਿ ਸਾਡੀਆਂ ਤਰਜੀਹਾਂ ਸਪਸ਼ਟ ਨੇ: ਬੰਧਕਾਂ ਦੀ ਰਿਹਾਈ, ਇਜ਼ਰਾਈਲ ਦੀ ਸੁਰੱਖਿਆ ਅਤੇ ਪੂਰੇ ਖੇਤਰ ਦੇ ਲਈ ਸ਼ਾਂਤੀ ਅਤੇ ਖੁਸ਼ਹਾਲੀ, ਜੋ ਕਿ ਹਮਾਸ ਤੋਂ ਮੁਕਤ ਹੀ ਸੰਭਵ ਹੈ। ਅਸੀਂ ਉਹਨਾਂ ਟੀਚਿਆਂ ਦੇ ਲਈ ਆਪਣੇ ਸਹਿਯੋਗੀਆਂ ਅਤੇ ਭਾਈਵਾਲਾਂ ਦੇ ਨਾਲ ਕੰਮ ਕਰਨਾ ਜਾਰੀ ਰੱਖਾਂਗੇ। ਦੱਸ ਦਈਏ, ਕੈਨੇਡਾ ਲੰਬੇ ਸਮੇਂ ਤੋਂ ਦੋ ਰਾਜ ਹੱਲ ਦੀ ਮੰਗ ਕਰਦਾ ਆ ਰਿਹਾ ਹੈ, ਇੱਕ ਫਲਸਤੀਨੀ ਰਾਜ ਜੋ ਇਜ਼ਰਾਈਲ ਦੇ ਨਾਲ ਸ਼ਾਂਤੀ ਦੇ ਨਾਲ ਮੌਜੂਦ ਹੈ ਤੇ ਸਾਲਾਂ ਤੋਂ ਓਟਵਾ ਨੇ ਸੁਝਾਅ ਦਿੱਤਾ ਸੀ ਕਿ ਮਾਨਤਾ ਸਿਰਫ ਫਲਸਤੀਨੀ ਅਤੇ ਇਜ਼ਰਾਈਲੀ ਨੇਤਾਵਾਂ ਦੇ ਵਿਚਕਾਰ ਸ਼ਾਂਤੀ ਗੱਲਬਾਤ ਦੇ ਅੰਤ ਉੱਤੇ ਹੀ ਮਿਲੇਗੀ। ਇਜ਼ਰਾਈਲ ਦੇ ਲਈ ਹਮਾਸ ਅੱਤਵਾਦ ਦੇ ਵਿਆਪਕ ਖਤਰੇ, ਪੱਛਮੀ ਕੰਢੇ ਦੇ ਵਿੱਚ ਇਜ਼ਰਾਈਲੀ ਬਸਤੀਆਂ ਦੇ ਫੈਲਾਅ ਅਤੇ ਗਾਜ਼ਾ ਦੇ ਵਿੱਚ ਮਨੁੱਖੀ ਤਬਾਹੀ ਦੇ ਵਿੱਚ ਇਜ਼ਰਾਈਲੀ ਸਰਕਾਰ ਦੇ ਯੋਗਦਾਨ ਦੇ ਨਾਲ ਕਾਰਨੀ ਨੇ ਕਿਹਾ ਕਿ ਇਹ ਸੰਭਾਵਨਾ ਲਗਾਤਾਰ ਅਤੇ ਗੰਭੀਰ ਰੂਪ ਦੇ ਵਿੱਚ ਖਤਮ ਹੋ ਗਈ ਹੈ। ਇਸ ਸੰਦਰਭ ਦੇ ਵਿੱਚ ਕੈਨੇਡਾ ਫਲਸਤੀਨੀ ਰਾਜ ਨੂੰ ਮਾਨਤਾ ਦਿੰਦਾ ਹੈ ਤੇ ਫਲਸਤੀਨ ਰਾਜ ਅਤੇ ਇਜ਼ਰਾਈਲ ਰਾਜ ਦੋਵਾਂ ਦੇ ਲਈ ਇੱਕ ਸ਼ਾਂਤੀਪੂਰਨ ਭਵਿੱਖ ਦੇ ਵਾਅਦੇ ਨੂੰ ਬਚਾਉਣ ਦੇ ਲਈ ਸਾਡੀ ਭਾਈਵਾਲੀ ਦੀ ਪੇਸ਼ਕਸ਼ ਕਰਦਾ ਹੈ। ਇਸ ਦੇ ਨਾਲ ਹੀ ਕਾਰਨੀ ਨੇ ਵੀ ਕਿਹਾ ਕਿ ਕੈਨੇਡਾ ਦੋ ਰਾਜੀ ਹੱਲ ਦੀ ਸੰਭਾਵਨਾ ਨੂੰ ਸੁਰੱਖਿਅਤ ਰੱਖਣ ਦੇ ਲਈ ਇੱਕ ਤਾਲਮੇਲ ਵਾਲੇ ਅੰਤਰਰਾਸ਼ਟਰੀ ਯਤਨਾਂ ਦੇ ਹਿੱਸੇ ਵਜੋਂ ਅਜਿਹਾ ਕਰਦਾ ਹੈ। ਇਸ ਕਦਮ ਦੀ ਕੈਨੇਡਾ ਦੇ ਕੁਝ ਯਹੂਦੀ ਸੰਗਠਨਾਂ ਦੇ ਵੱਲੋਂ ਨਿੰਦਾ ਕੀਤੀ ਗਈ ਹੈ ਤੇ ਸੈਂਟਰ ਫਾਰ ਇਜ਼ਰਾਈਲ ਐਂਡ ਯਹੂਦੀ ਮਾਮਲਿਆਂ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਅੱਤਵਾਦੀਆਂ ਦੁਆਰਾ ਚਲਾਏ ਜਾ ਰਹੇ ਖੇਤਰ ਅਤੇ ਜਿੱਥੇ ਬੰਧਕ ਕੈਦ ਦੇ ਵਿੱਚ ਰਹਿੰਦੇ ਨੇ, ਉਸੇ ਰਾਜ ਨੂੰ ਮਾਨਤਾ ਦੇਣਾ ਸੱਤ ਅਕਤੂਬਰ ਦੇ ਅੱਤਵਾਦੀ ਹਮਲਿਆਂ ਦਾ ਇਨਾਮ ਹੈ। ਦੱਸ ਦਈਏ, ਇੱਕ ਸਾਂਝੇ ਬਿਆਨ ਦੇ ਵਿੱਚ ਉਸ ਹਮਲੇ ਵਿੱਚ ਹਮਾਸ ਦੁਆਰਾ ਮਾਰੇ ਗਏ ਅੱਠ ਕੈਨੇਡੀਅਨਸ ਦੇ ਕੁਝ ਰਿਸ਼ਤੇਦਾਰਾਂ ਨੇ ਕਿਹਾ ਹੈ ਕਿ ਇਸ ਦਹਿਸ਼ਤ ਦੇ ਮਾਹੌਲ ਨੂੰ ਮਾਨਤਾ ਦੇ ਇਨਾਮ ਦੇਣਾ ਸਿਰਫ ਲਾਪਰਵਾਹੀ ਹੀ ਨਹੀਂ ਹੈ, ਇਹ ਇੱਕ ਵਿਸ਼ਵਾਸਘਾਤ ਹੈ ਅਤੇ ਗਾਜ਼ਾ ਦੀਆਂ ਸੁਰੰਗਾਂ ਦੇ ਵਿੱਚ ਹਜੇ ਵੀ ਬੰਦ ਬੰਧਕਾਂ ਦੀ ਜਾਨਾਂ ਨੂੰ ਖਤਰੇ ਵਿੱਚ ਪਾਉਂਦਾ ਹੈ। ਜੀ ਹਾਂ, ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਨੇ ਵੀ ਇੱਕ ਬਿਆਨ ਦੇ ਵਿੱਚ ਪ੍ਰਤੀਕਿਰਿਆ ਦਿੱਤੀ, ਕਿਹਾ ਕਿ ਇਹ ਕਦਮ ਕੈਨੇਡਾ ਦੇ ਮੁੱਦਿਆਂ ਤੋਂ ਧਿਆਨ ਭਟਕਾਉਣ ਵਾਲਾ ਹੈ ਅਤੇ ਇਹ ਵੀ ਕਿਹਾ ਕਿ ਇਜ਼ਰਾਈਲ ਦੇ ਆਪਣੇ ਬਚਾਅ ਦੇ ਅਧਿਕਾਰ ਦਾ ਸਮਰਥਨ ਕਰਦਾ ਹੈ। ਤੇ ਕਾਰਨੇ ਨੇ ਜੁਲਾਈ ਦੇ ਵਿੱਚ ਐਲਾਨ ਕੀਤਾ ਸੀ ਕਿ ਕੈਨੇਡਾ ਅਧਿਕਾਰਤ ਤੌਰ ਉੱਤੇ ਫਲਸਤੀਨ ਰਾਜ ਨੂੰ ਮਾਨਤਾ ਦੇਵੇਗਾ, ਜਦੋਂ ਤੱਕ ਕਿ ਫਲਸਤੀਨੀ ਅਥਾਰਟੀ ਕੁਝ ਸ਼ਰਤਾਂ ਪੂਰੀਆਂ ਕਰਦੀ ਹੈ। ਇੱਕ ਵਾਰ ਫਿਰ ਦੱਸ ਦਈਏ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕਾ ਦੁਆਰਾ ਐਚ ਵਨ ਬੀ ਵੀਜ਼ਾ ਉੱਤੇ ਇੱਕ ਲੱਖ ਡਾਲਰ ਦੀ ਭਾਰੀ ਫੀਸ ਲਗਾਏ ਜਾਣ ਤੋਂ ਬਾਅਦ ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਹਲਚਲ ਤੇਜ਼ ਹੋ ਗਈ ਹੈ, ਖਾਸ ਕਰਕੇ ਭਾਰਤ ਦੇ ਵਿੱਚ, ਜਿੱਥੇ ਵੱਡੀ ਗਿਣਤੀ ਦੇ ਵਿੱਚ ਤਕਨੀਕੀ ਕਰਮਚਾਰੀ ਅਮਰੀਕਾ ਜਾਂਦੇ ਨੇ। ਇਸ ਸਥਿਤੀ ਦਾ ਫਾਇਦਾ ਚੁੱਕਦੇ ਹੋਏ ਗੁਆਂਢੀ ਦੇਸ਼ ਚੀਨ ਨੇ ਵਿਸ਼ਵ ਪ੍ਰਤਿਭਾ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੇ ਲਈ ਇੱਕ ਨਵਾਂ ਕਦਮ ਚੁੱਕਿਆ ਹੈ। ਚੀਨ ਨੇ ਇੱਕ ਅਕਤੂਬਰ ਤੋਂ ਇੱਕ ਨਵਾਂ ਕੇ ਵੀਜ਼ਾ ਸ਼ੁਰੂ ਕਰਨ ਦਾ ਐਲਾਨ ਕਰ ਦਿੱਤਾ ਹੈ, ਜਿਸ ਨੂੰ ਅਮਰੀਕਾ ਦੇ ਐਚ ਵਨ ਬੀ ਵੀਜ਼ਾ ਦਾ ਚੀਨੀ ਸੰਸਕਰਣ ਕਿਹਾ ਜਾ ਰਿਹਾ ਹੈ। ਯੂਨਾਈਟਿਡ ਕਿੰਗਡਮ, ਆਸਟ੍ਰੇਲੀਆ ਅਤੇ ਪੁਰਤਗਾਲ ਸਮੇਤ ਹੋਰ ਪ੍ਰਮੁੱਖ ਅੰਤਰਰਾਸ਼ਟਰੀ ਸਹਿਯੋਗੀ ਇੱਕ ਸੁਤੰਤਰ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਦੇ ਵਿੱਚ ਕੈਨੇਡਾ ਦੇ ਨਾਲ ਸ਼ਾਮਲ ਹੋਏ ਨੇ ਅਤੇ ਹੋਰਾਂ ਦੇ ਇਸ ਹਫ਼ਤੇ ਨਿਊਯਾਰਕ ਦੇ ਵਿੱਚ ਸੰਯੁਕਤ ਰਾਸ਼ਟਰ ਮਹਾਸਭਾ ਦੇ ਅੱਸੀਵੇਂ ਸੈਸ਼ਨ ਦੌਰਾਨ ਸ਼ਾਮਲ ਹੋਣ ਦੀ ਉਮੀਦ ਸੀ। ਸੰਭਾਵਤ ਤੌਰ ਉੱਤੇ ਟਰੰਪ ਪ੍ਰਸ਼ਾਸਨ ਦੇ ਲਈ ਅੰਦੋਲਨ ਦਾ ਕਾਰਨ ਬਣ ਸਕਦਾ ਹੈ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਇਹ ਕਦਮ ਦੀ ਆਲੋਚਨਾ ਕਰਦੇ ਹੋਏ ਕਿਹਾ ਕਿ ਇਹ ਹਮਾਸ, ਉਹ ਸਮੂਹ ਜਿਸ ਨੇ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਹਮਲਿਆਂ ਦੀ ਅਗਵਾਈ ਕੀਤੀ ਸੀ, ਉਸ ਨੂੰ ਹੌਸਲਾ ਦਿੰਦਾ ਹੈ ਅਤੇ ਜੰਗਬੰਦੀ ਸਮਝੌਤੇ ਉੱਤੇ ਗੱਲਬਾਤ ਅਤੇ ਬੰਧਕਾਂ ਦੀ ਰਿਹਾਈ ਨੂੰ ਹੋਰ ਵੀ ਮੁਸ਼ਕਲ ਬਣਾਉਂਦਾ ਹੈ। ਅਮਰੀਕੀ ਵਿਦੇਸ਼ ਵਿਭਾਗ ਨੇ ਇੱਕ ਈਮੇਲ ਕੀਤੇ ਬਿਆਨ ਦੇ ਵਿੱਚ ਕਿਹਾ ਕਿ ਉਸ ਦਾ ਧਿਆਨ ਗੰਭੀਰ ਕੂਟਨੀਤੀ ਉੱਤੇ ਰਹਿੰਦਾ ਹੈ, ਪ੍ਰਦਰਸ਼ਨਕਾਰੀ ਇਸ਼ਾਰਿਆਂ ਉੱਤੇ ਨਹੀਂ। ਵਿਦੇਸ਼ ਵਿਭਾਗ ਦੇ ਪ੍ਰੈਸ ਦਫ਼ਤਰ ਨੇ ਕਿਹਾ ਕਿ ਸਾਡੀਆਂ ਤਰਜੀਹਾਂ ਸਪਸ਼ਟ ਨੇ: ਬੰਧਕਾਂ ਦੀ ਰਿਹਾਈ, ਇਜ਼ਰਾਈਲ ਦੀ ਸੁਰੱਖਿਆ ਅਤੇ ਪੂਰੇ ਖੇਤਰ ਦੇ ਲਈ ਸ਼ਾਂਤੀ ਅਤੇ ਖੁਸ਼ਹਾਲੀ, ਜੋ ਕਿ ਹਮਾਸ ਤੋਂ ਮੁਕਤ ਹੀ ਸੰਭਵ ਹੈ। ਅਸੀਂ ਉਹਨਾਂ ਟੀਚਿਆਂ ਦੇ ਲਈ ਆਪਣੇ ਸਹਿਯੋਗੀਆਂ ਅਤੇ ਭਾਈਵਾਲਾਂ ਦੇ ਨਾਲ ਕੰਮ ਕਰਨਾ ਜਾਰੀ ਰੱਖਾਂਗੇ। ਦੱਸ ਦਈਏ, ਕੈਨੇਡਾ ਲੰਬੇ ਸਮੇਂ ਤੋਂ ਦੋ ਰਾਜ ਹੱਲ ਦੀ ਮੰਗ ਕਰਦਾ ਆ ਰਿਹਾ ਹੈ, ਇੱਕ ਫਲਸਤੀਨੀ ਰਾਜ ਜੋ ਇਜ਼ਰਾਈਲ ਦੇ ਨਾਲ ਸ਼ਾਂਤੀ ਦੇ ਨਾਲ ਮੌਜੂਦ ਹੈ ਤੇ ਸਾਲਾਂ ਤੋਂ ਓਟਵਾ ਨੇ ਸੁਝਾਅ ਦਿੱਤਾ ਸੀ ਕਿ ਮਾਨਤਾ ਸਿਰਫ ਫਲਸਤੀਨੀ ਅਤੇ ਇਜ਼ਰਾਈਲੀ ਨੇਤਾਵਾਂ ਦੇ ਵਿਚਕਾਰ ਸ਼ਾਂਤੀ ਗੱਲਬਾਤ ਦੇ ਅੰਤ ਉੱਤੇ ਹੀ ਮਿਲੇਗੀ। ਇਜ਼ਰਾਈਲ ਦੇ ਲਈ ਹਮਾਸ ਅੱਤਵਾਦ ਦੇ ਵਿਆਪਕ ਖਤਰੇ, ਪੱਛਮੀ ਕੰਢੇ ਦੇ ਵਿੱਚ ਇਜ਼ਰਾਈਲੀ ਬਸਤੀਆਂ ਦੇ ਫੈਲਾਅ ਅਤੇ ਗਾਜ਼ਾ ਦੇ ਵਿੱਚ ਮਨੁੱਖੀ ਤਬਾਹੀ ਦੇ ਵਿੱਚ ਇਜ਼ਰਾਈਲੀ ਸਰਕਾਰ ਦੇ ਯੋਗਦਾਨ ਦੇ ਨਾਲ ਕਾਰਨੀ ਨੇ ਕਿਹਾ ਕਿ ਇਹ ਸੰਭਾਵਨਾ ਲਗਾਤਾਰ ਅਤੇ ਗੰਭੀਰ ਰੂਪ ਦੇ ਵਿੱਚ ਖਤਮ ਹੋ ਗਈ ਹੈ।
ਇਸ ਸੰਦਰਭ ਦੇ ਵਿੱਚ ਕੈਨੇਡਾ ਫਲਸਤੀਨੀ ਰਾਜ ਨੂੰ ਮਾਨਤਾ ਦਿੰਦਾ ਹੈ ਤੇ ਫਲਸਤੀਨ ਰਾਜ ਅਤੇ ਇਜ਼ਰਾਈਲ ਰਾਜ ਦੋਵਾਂ ਦੇ ਲਈ ਇੱਕ ਸ਼ਾਂਤੀਪੂਰਨ ਭਵਿੱਖ ਦੇ ਵਾਅਦੇ ਨੂੰ ਬਚਾਉਣ ਦੇ ਲਈ ਸਾਡੀ ਭਾਈਵਾਲੀ ਦੀ ਪੇਸ਼ਕਸ਼ ਕਰਦਾ ਹੈ। ਇਸ ਦੇ ਨਾਲ ਹੀ ਕਾਰਨੀ ਨੇ ਵੀ ਕਿਹਾ ਕਿ ਕੈਨੇਡਾ ਦੋ ਰਾਜੀ ਹੱਲ ਦੀ ਸੰਭਾਵਨਾ ਨੂੰ ਸੁਰੱਖਿਅਤ ਰੱਖਣ ਦੇ ਲਈ ਇੱਕ ਤਾਲਮੇਲ ਵਾਲੇ ਅੰਤਰਰਾਸ਼ਟਰੀ ਯਤਨਾਂ ਦੇ ਹਿੱਸੇ ਵਜੋਂ ਅਜਿਹਾ ਕਰਦਾ ਹੈ। ਇਸ ਕਦਮ ਦੀ ਕੈਨੇਡਾ ਦੇ ਕੁਝ ਯਹੂਦੀ ਸੰਗਠਨਾਂ ਦੇ ਵੱਲੋਂ ਨਿੰਦਾ ਕੀਤੀ ਗਈ ਹੈ ਤੇ ਸੈਂਟਰ ਫਾਰ ਇਜ਼ਰਾਈਲ ਐਂਡ ਯਹੂਦੀ ਮਾਮਲਿਆਂ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਅੱਤਵਾਦੀਆਂ ਦੁਆਰਾ ਚਲਾਏ ਜਾ ਰਹੇ ਖੇਤਰ ਅਤੇ ਜਿੱਥੇ ਬੰਧਕ ਕੈਦ ਦੇ ਵਿੱਚ ਰਹਿੰਦੇ ਨੇ, ਉਸੇ ਰਾਜ ਨੂੰ ਮਾਨਤਾ ਦੇਣਾ ਸੱਤ ਅਕਤੂਬਰ ਦੇ ਅੱਤਵਾਦੀ ਹਮਲਿਆਂ ਦਾ ਇਨਾਮ ਹੈ। ਦੱਸੀ ਸਾਂਝੇ ਬਿਆਨ ਦੇ ਵਿੱਚ ਉਸ ਹਮਲੇ ਵਿੱਚ ਹਮਾਸ ਦੁਆਰਾ ਮਾਰੇ ਗਏ ਅੱਠ ਕੈਨੇਡੀਅਨਸ ਦੇ ਕੁਝ ਰਿਸ਼ਤੇਦਾਰਾਂ ਨੇ ਕਿਹਾ ਕਿ ਇਸ ਦਹਿਸ਼ਤ ਦੇ ਮਾਹੌਲ ਨੂੰ ਮਾਨਤਾ ਦੇ ਇਨਾਮ ਦੇਣਾ ਸਿਰਫ ਲਾਪਰਵਾਹੀ ਹੀ ਨਹੀਂ ਹੈ, ਇਹ ਇੱਕ ਵਿਸ਼ਵਾਸਘਾਤ ਹੈ ਅਤੇ ਗਾਜ਼ਾ ਦੀਆਂ ਸੁਰੰਗਾਂ ਦੇ ਵਿੱਚ ਹਜੇ ਵੀ ਬੰਦ ਬੰਧਕਾਂ ਦੀ ਜਾਨਾਂ ਨੂੰ ਖਤਰੇ ਵਿੱਚ ਪਾਉਂਦਾ ਹੈ। ਜੀ ਹਾਂ, ਕੈਨੇਡਾ ਦੀ ਕੰਜ਼ਰਵੇਟਿਵ ਪਾਰਟੀ ਨੇ ਵੀ ਇੱਕ ਬਿਆਨ ਦੇ ਵਿੱਚ ਪ੍ਰਤੀਕਿਰਿਆ ਦਿੱਤੀ, ਕਿਹਾ ਕਿ ਇਹ ਕਦਮ ਕੈਨੇਡਾ ਦੇ ਮੁੱਦਿਆਂ ਤੋਂ ਧਿਆਨ ਭਟਕਾਉਣ ਵਾਲਾ ਹੈ ਅਤੇ ਇਹ ਵੀ ਕਿਹਾ ਕਿ ਇਜ਼ਰਾਈਲ ਦੇ ਆਪਣੇ ਬਚਾਅ ਦੇ ਅਧਿਕਾਰ ਦਾ ਸਮਰਥਨ ਕਰਦਾ ਹੈ। ਤੇ ਕਾਰਨੇ ਨੇ ਜੁਲਾਈ ਦੇ ਵਿੱਚ ਐਲਾਨ ਕੀਤਾ ਸੀ ਕਿ ਕੈਨੇਡਾ ਅਧਿਕਾਰਤ ਤੌਰ ਉੱਤੇ ਫਲਸਤੀਨ ਰਾਜ ਨੂੰ ਮਾਨਤਾ ਦੇਵੇਗਾ, ਜਦੋਂ ਤੱਕ ਕਿ ਫਲਸਤੀਨੀ ਅਥਾਰਟੀ ਕੁਝ ਸ਼ਰਤਾਂ ਪੂਰੀਆਂ ਕਰਦੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।